ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਾਂ ਆਪਣੀ ਖੇਤਾਂ ਵਿੱਚੋਂ ਨਦੀਨ ਜਾਂ ਪਸ਼ੂ ਚਾਰਾ ਲੈ ਕੇ ਜਾਂਦੇ ਹਾਂ, ਤਾਂ ਦੂਜੇ ਦਿਨ ਵਿੱਚ ਅਸੀਂ ਗੋਬਰ ਦੇ ਰੂਪ 'ਚ ਉਹਨੂੰ ਵਾਪਸ ਲੈ ਆਉਂਦੇ ਹਾਂ। ਜਿਵੇਂ ਇੱਕ ਬੈਂਕ 'ਚੋਂ ਆਪਾਂ ਜਿੰਨਾ ਕਢਾਉਂਦੇ ਹਾਂ ਉਨਾ ਹੀ ਵਾਪਸ ਲੈ ਜਾਂਦੇ ਹਾਂ। ਸੋ ਇਹ ਕੱਚਾ ਗੋਬਰ ਆ ਗਿਆ, ਇੱਥੇ ਢੇਰੀ ਕਰ ਦੇਣਾ, ਤਿਆਰ ਹੋਈ ਜਾਣਾ ਕਿਤੇ ਨਾ ਕਿਤੇ। ਕੋਈ ਸਪੈਸ਼ਲ ਰੂੜੀ ਨਹੀਂ, ਕਿਤੇ ਸਪੈਸ਼ਲ ਇਹ ਨਹੀਂ ਕੀਤਾ ਜਾਂਦਾ ਵੀ ਆਪਾਂ ਇਹਨੂੰ ਆਹ ਫਲਾਣੇ ਬੂਟੇ ਦੀ ਜੜ੍ਹਾਂ 'ਚ ਪਾਉਣਾ। ਕੁਦਰਤ ਦੇ ਹਿਸਾਬ ਨਾਲ ਜਿੱਥੇ ਜ਼ਰੂਰਤ ਆ ਵਰਤ ਲਈਦਾ, ਨਹੀਂ ਬਹੁਤਾ ਇਹ ਵੀ ਨਹੀਂ ਕਹੀਦਾ ਵੀ ਗੋਬਰੇ ਪਾਈ ਜਾਣਾ। ਪਰ ਗੱਲ ਇਹ ਆ ਵੀ ਜਿੰਨਾ ਅਸੀਂ ਖੇਤ 'ਚੋਂ ਕੱਢਦੇ ਹਾਂ ਓਨਾ ਖੇਤ ਨੂੰ ਦਈਏ। ਇਹ ਸਾਰਾ ਕੁਝ ਕੁਦਰਤੀ ਖੇਤ ਵਿੱਚ ਹੋ ਸਕਦਾ, ਕਿਉਂਕਿ ਜਿਹੜਾ ਆਪਣਾ ਨਦੀਨ ਆ ਜਾਂ ਜੋ ਵੀ ਚਾਰਾ, ਪਸ਼ੂ ਚਾਰਾ, ਉਹ ਜਿਹੜਾ ਖੇਤ ਵਿੱਚੋਂ ਆਉਣਾ, ਖੇਤ 'ਚੋਂ ਹੀ ਜਾਣਾ, ਸੋ ਉਹ ਇੱਕ ਖਾਦ ਦਾ ਰੂਪ ਲੈ ਲੈਂਦਾ। ਸੋ ਆਪਣੇ ਉਹ ਖਾਦ ਦਾ ਢੇਰ ਲਾਇਆ ਹੋਇਆ, ਪਰ ਇਹ ਕੱਚੀ ਆ ਬਿਲਕੁਲ, ਤੇ ਆਮ ਪਕਾ ਕੇ ਰੂੜੀ ਪਾਈ ਜਾਂਦੀ ਹੈ, ਪਰ ਆਪਾਂ ਤਾਂ ਇੱਕਣੇ ਵਰਤ ਵਰਤ ਅਲੱਗ ਅਲੱਗ ਤਜਰਬੇ ਕਰੀ ਜਾਈਦੇ ਨੇ। ਇਹਦੇ ਵਿੱਚ ਗਿੱਲੀ ਹੋਣੀ ਆ, ਗਿੱਲੀ ਕਰਕੇ ਫਿਰ ਅਲੱਗ ਅਲੱਗ ਤਰੀਕੇ ਨਾਲ ਪਾ ਲੈਂਦੇ ਆ। ਪਰ ਇਹ ਨਹੀਂ ਹੈਗਾ ਵੀ ਆਪਾਂ ਇਹਦੇ ਵਿੱਚ ਕੋਈ ਕੁਛ ਮਿਲਾਇਆ ਜਾਂਦਾ, ਕਦੇ ਕੁਝ ਮਿਲਾਇਆ ਜਾਂਦਾ, ਉਹ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਪਰ ਜਿਹੜਾ ਹੁਣ ਨਦੀਨ ਆ ਜਾਂ ਪਸ਼ੂਆਂ ਦਾ ਗੋਬਰ ਆ, ਕਿਉਂ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਪਸ਼ੂ ਜ਼ਰੂਰੀ ਨੇ। ਤੇ ਕਿਸਾਨ ਵੀਰੋ, ਕੁਦਰਤੀ ਖੇਤੀ ਵਿੱਚ ਪਸ਼ੂ ਜ਼ਰੂਰੀ ਨੇ, ਕਿਉਂਕਿ ਜਿਹੜਾ ਖੇਤਾਂ ਨੂੰ ਆਪਾਂ ਖਾਦ ਵਗੈਰਾ ਜੋ ਵੀ ਆਉਣਾ ਆਪਣੇ ਚਾਰੇ ਦਾ, ਉਹ ਜ਼ਹਿਰ ਮੁਕਤ ਹੋਣਾ ਚਾਹੀਦਾ। ਜ਼ਹਿਰ ਮੁਕਤ ਤਾਂ ਹੋਊਗਾ ਜੇ ਆਪਣੇ ਪਸ਼ੂਆਂ ਨੂੰ ਖੇਤਾਂ ਤੋਂ ਵਿੱਚੋਂ ਜਾਊਗਾ। ਜੇ ਆਪਾਂ ਬਾਹਰੋਂ ਖਰੀਦ ਕੇ ਲਿਆਉਂਦੇ ਹਾਂ, ਹੁਣ ਇਹ ਨਹੀਂ ਪਤਾ ਵੀ ਪਸ਼ੂ ਦੇ ਕਿਹੜੇ ਟੀਕੇ ਲੱਗੇ ਨੇ ਜਾਂ ਕੀ ਕੈਮੀਕਲ ਖਾਂਦਾ ਜਾਂ ਉਹਦੇ ਚਾਰੇ ਨੂੰ ਕੀ ਆ। ਸੋ ਕੋਸ਼ਿਸ਼ ਕਰੀਏ ਵੀ ਜਿਹੜਾ ਪਸ਼ੂ ਚਾਰਾ ਉਹ ਆਪਣੇ ਖੇਤ 'ਚ ਜਾਵੇ, ਜਿਹੜਾ ਗੋਬਰ ਆ ਉਹ ਖੇਤ 'ਚ ਜਾਵੇ। ਜਾਣੀ ਕੋਈ ਵੀ ਐਸੀ ਇੱਕ ਪਰਮਾਤਮਾ ਦੀ ਕਿਰਪਾ ਹੀ ਮੰਨੋ ਵੀ ਜਿਹੜੇ ਆਪਣੇ ਪਸ਼ੂ ਨੇ ਆਪਣਾ ਪਸ਼ੂ ਚਾਰਾ ਖਾਂਦੇ ਨੇ, 24 ਘੰਟੇ ਦੇ ਵਿੱਚ ਆਪਾਂ ਨੂੰ ਗੋਬਰ ਦੇ ਰੂਪ 'ਚ ਖਾਦ ਬਣਾ ਕੇ ਦੇ ਦਿੰਦੇ ਨੇ। ਤੇ ਜੇ ਆਪਾਂ ਘਾਹ ਨੂੰ ਗਲਾਉਂਦੇ ਹਾਂ ਤਾਂ ਉਹ ਕਿੰਨਾ ਲੰਬਾ ਸਮਾਂ ਲੱਗਦਾ। ਸੋ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਪਸ਼ੂ ਪੰਛੀਆਂ ਦਾ, ਪੌਦਿਆਂ ਦਾ, ਪਾਣੀ ਦਾ, ਇਹਨਾਂ ਸਾਰਿਆਂ ਦਾ ਜਦ ਮੇਲ ਜੋਲ ਕਰਾਂਗੇ ਤਾਂ ਕੁਦਰਤੀ ਖੇਤੀ ਵਧੀਆ ਹੁੰਦੀ ਆ। ਪਰ ਗੱਲ ਇਹ ਆ ਵੀ ਇਸ ਖੇਤੀ ਵਿੱਚ ਬਾਹਰੋਂ ਖਰੀਦਣ ਨੂੰ ਕੁਝ ਵੀ ਹੈਗਾ, ਬੀਜ ਵੀ ਤੁਹਾਡੇ ਘਰ ਦੇ, ਪਸ਼ੂ ਵੀ ਤੁਹਾਡੇ ਘਰ ਦੇ, ਚਾਰਾ ਵੀ ਤੁਹਾਡੇ ਘਰ ਦਾ। ਜਦੋਂ ਸਾਰਾ ਕੁਝ ਆਪਣੇ ਘਰ ਦਾ ਹੋ ਗਿਆ ਤਾਂ ਫਿਰ ਕਿਸਾਨ ਆਪਣੇ ਇੱਕ ਆਜ਼ਾਦ ਤਰ੍ਹਾਂ ਦੀ ਖੇਤੀ ਕਰ ਸਕਦਾ। ਜਿਵੇਂ ਆਪਾਂ ਕਹਿੰਦੇ ਅੱਜ ਕੱਲ੍ਹ ਕਿਸਾਨ ਕਾਰਪੋਰੇਟ ਘਰਾਣਿਆਂ ਦੇ ਗੁਲਾਮ ਹੋ ਰਹੇ ਨੇ ਤੇ ਉਹਨਾਂ ਦੀਆਂ ਚੀਜ਼ਾਂ ਵਰਤ ਕੇ ਆਪਣੀ ਖੇਤੀ ਕਰ ਰਹੇ ਨੇ, ਤੇ ਉਹਨਾਂ ਦੀ ਮਰਜ਼ੀ ਆ ਵੀ ਤੁਹਾਨੂੰ ਕਿੰਨਾ ਹੀ ਰੇਟ ਲਾ ਦੇਣ, ਕਿੰਨਾ ਹੀ ਮਹਿੰਗਾ ਲਾ ਦੇਣ, ਦੇਣ ਜਾਂ ਨਾ ਦੇਣ, ਉਹਨਾਂ ਦੀ ਮਰਜ਼ੀ ਆ। ਪਰ ਕੁਦਰਤੀ ਖੇਤੀ ਵਿੱਚ ਹਰੇਕ ਚੀਜ਼ ਤੁਹਾਡੀ ਘਰ ਦੀ ਹੋਊ। ਸੋ ਇਸ ਲਈ ਆਪਾਂ ਆਪਣੀ ਕੁਦਰਤੀ ਖੇਤੀ ਨਾਲ ਜੁੜੀਏ, ਆਪਣਾ ਜਿਹੜਾ ਖੇਤੀ ਦਾ ਖੇਤ ਆ ਉਹਨੂੰ ਰਸੋਈ ਨਾਲ ਜੋੜੀਏ। ਪਸ਼ੂ ਵੀ ਰਸੋਈ ਨਾਲ ਜੁੜਦੇ ਨੇ, ਤੇ ਖੇਤਾਂ ਦੀ ਉਪਜ ਵੀ ਰਸੋਈ ਨਾਲ ਜੁੜਦੀ ਆ। ਸੋ ਇਸ ਤਰ੍ਹਾਂ ਆਪਾਂ ਥੋੜ੍ਹੀ ਤੋਂ ਥੋੜ੍ਹੀ ਕਰ ਸਕਦੇ ਹਾਂ। ਬਾਕੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇਸ ਖੇਤੀ 'ਚ ਡਰਨ ਦੀ ਕੋਈ ਲੋੜ ਨਹੀਂ। ਕਈ ਵਾਰੀ ਕਿਸਾਨਾਂ ਦੇ ਦਿਮਾਗ 'ਚ ਇਹ ਗੱਲ ਆਉਂਦੀ ਹੈ ਵੀ ਖੇਤਾਂ ਨੂੰ ਡੂੰਘਾ ਵਾਹੀਏ, ਪੱਟੀਏ। ਜਦੋਂ ਖੇਤ ਵਿੱਚ ਤੁਸੀਂ ਕੈਮੀਕਲ ਪਾਉਣੇ ਬੰਦ ਕਰਤੇ ਤਾਂ ਸੂਖਮ ਜੀਵ ਪੈਦਾ ਹੋਣਗੇ, ਗੰਡੋਏ ਪੈਦਾ ਹੋਣਗੇ ਤੇ ਜਿਹੜੀ ਕੁਦਰਤ ਹੈ ਉਹਨੇ ਆਪੇ ਚੱਲ ਪੈਣਾ। ਤੇ ਜਿੱਕਣ ਆਪਣਾ ਸਰੀਰ ਰਿਪੇਅਰ ਕਰ ਸਕਦਾ ਬਿਮਾਰੀਆਂ ਦੀ, ਉਸੇ ਤਰ੍ਹਾਂ ਮਿੱਟੀ ਵੀ ਰਿਪੇਅਰ ਕਰਦੀ ਆ। ਸੋ ਇਸ ਤਰ੍ਹਾਂ ਜਦੋਂ ਰਿਪੇਅਰ ਹੀ ਹੋ ਗਈ, ਉਹਨੇ ਹੌਲੀ ਹੌਲੀ ਠੀਕ ਹੋ ਜਾਣਾ। ਕਿਉਂਕਿ ਮੈਂ 2007 'ਚ ਸ਼ੁਰੂ ਕੀਤੀ, ਨਾ ਕੋਈ ਗਿਆਨ ਦੇਣੇ ਵਾਲਾ ਸੀ, ਨਾ ਕੋਈ ਮਸ਼ੀਨਰੀ ਸੀ, ਫਿਰ ਵੀ ਇਹ ਖੇਤੀ 'ਚ ਕਾਮਯਾਬ ਹੋਏ ਤੇ ਸੋਕਾ ਝੱਲਣ ਦੀ ਹੁਣ ਉਹ 'ਤੇ ਚੱਲ ਰਹੇ ਹਾਂ। ਜਿੱਦਣ ਦੀ ਬਿਲਕੁਲ ਕਾਮਯਾਬੀ, ਸੋਕੇ ਤੋਂ ਬਿਨਾਂ ਅਸੀਂ ਕਿਵੇਂ ਫਸਲਾਂ ਉਗਾ ਸਕਦੇ ਹਾਂ। ਸੋ ਇਹ ਕੁਦਰਤੀ ਖੇਤੀ 'ਚ ਸੂਖਮ ਜੀਵਾਂ ਦੀ ਜਾਂ ਆਪਣੇ ਬਣੇ ਹੋਏ ਜਿਹੜਾ ਤਾਲਮੇਲ ਆ ਜੀਵਾਂ ਦਾ, ਉਹ ਜਦ ਸਹੀ ਹੋ ਗਿਆ, ਰੁੱਖ ਸਹੀ ਹੋ ਗਏ, ਤਾਂ ਖੇਤੀ ਚੱਲ ਪੈਂਦੀ ਆ। ਸੋ ਬੇਨਤੀ ਆ ਵੀ ਆਪਣੇ ਵਾਤਾਵਰਨ ਨੂੰ ਨਜ਼ਰਅੰਦਾਜ਼ ਨਾ ਕਰੀਏ, ਉਹਨੂੰ ਸਮਝੀਏ ਤੇ ਕੁਦਰਤੀ ਖੇਤੀ ਅਪਣਾਈਏ। ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।